ਰਾਈਫਲ ਸ਼ੂਟਿੰਗ ਵਿੱਚ ਗੋਲਡ ਲੈ ਕੇ ਆਏ ਹੋ, ਇਹ ਕੰਪੀਟੀਸ਼ਨ ਕਿੱਥੇ ਹੋਇਆ ਸੀ ਔਰ ਕਿੱਦਾਂ ਪਾਰਟਿਸਿਪੇਟ ਕੀਤਾ?
ਇਹ ਸ਼ੂਟਿੰਗ ਦਾ ਕੰਪੀਟੀਸ਼ਨ 10 ਅਗਸਤ ਤੋਂ 14 ਅਗਸਤ ਮੋਹਾਲੀ ਵਿੱਚ ਹੋਇਆ ਸੀ।
ਹੂੰ
ਇਹਦੇ ਵਿੱਚ 50 ਮੀਟਰ ਰਾਈਫਲ ਇਵੈਂਟ ਵਿੱਚ 3 ਪੋਜੀਸ਼ਨ ਅਤੇ ਪ੍ਰੋਨ ਪੋਜੀਸ਼ਨ ਵਿੱਚ ਹੋਇਆ ਸਾਡਾ ਮੁਕਾਬਲਾ। ਇਹਦੇ ਵਿੱਚ ਸਾਡਾ ਟੀਮ ਮੈਡਲ ਵਿੱਚ ਮੇਰੇ ਨਾਲ ਮੇਰੇ ਸਾਥੀ ਹਰਕੀਰਤ ਸਿੰਘ, ਮੇਰੇ ਕੋਚ ਸੀ ਨਾਲ ਮਨਦੀਪ ਸਿੰਘ, ਗੁਰਪ੍ਰੀਤ ਸਿੰਘ ਵਿੱਚ ਸਾਡਾ ਪਹਿਲੇ ਨੰਬਰ 'ਤੇ ਰਹੇ ਸੀ ਪੂਰੇ ਪੰਜਾਬ ਵਿੱਚ।
ਹੂੰ ਹੂੰ
ਅਤੇ ਉਹਨਾਂ ਦਾ ਮੇਰੇ ਕੋਚ ਮਨਦੀਪ ਸਿੰਘ, ਗੁਰਪ੍ਰੀਤ ਸਿੰਘ, ਦਵਿੰਦਰ ਮੈਮ, ਇਹਨਾਂ ਦਾ ਬਹੁਤ ਯੋਗਦਾਨ ਰਿਹਾ ਇਹਨਾਂ ਵਿੱਚ।
ਉਸ ਤੋਂ ਬਾਅਦ ਤੁਸੀਂ ਹੋਰ ਪਹਿਲਾਂ ਪਹਿਲਾਂ ਕਿੱਥੇ ਕੰਪੀਟੀਸ਼ਨ ਲੜੇ ਹੋ ਔਰ ਕਿਹੜੀ ਪੋਜੀਸ਼ਨ ਰਹੀ ਤੁਹਾਡੀ?
ਇਹਦੇ ਵਿੱਚ ਸਭ ਤੋਂ ਪਹਿਲੇ ਮੈਂ ਸਟਾਰਟਿੰਗ ਵਿੱਚ ਕੀਤਾ 2022 ਵਿੱਚ ਸ਼ੁਰੂ ਕੀਤਾ ਸੀ ਡਿਸਟ੍ਰਿਕਟ ਵਿੱਚੋਂ। ਉਹਦੇ ਵਿੱਚੋਂ ਵੀ ਮੇਰੇ ਦੋ ਮੈਡਲ ਆਏ ਸੀ ਸਟਾਰਟਿੰਗ ਵਿੱਚ।
ਹੂੰ
ਸੋ ਇੱਕ ਗੋਲਡ ਮੈਡਲ ਆਇਆ ਸੀ, ਇੱਕ ਬਰੋਂਜ਼ ਮੈਡਲ ਆਇਆ ਸੀ, ਇੱਕ ਸੀਨੀਅਰ ਕੈਟਾਗਰੀ ਅਤੇ ਜੂਨੀਅਰ ਵਿੱਚ। ਉਸ ਤੋਂ ਬਾਅਦ ਮੇਰਾ ਸਟੇਟ ਪਾਰਟੀਸਪੇਟ, ਫਿਰ ਉਸ ਤੋਂ ਬਾਅਦ ਮੇਰਾ ਪ੍ਰੀ ਨੈਸ਼ਨਲ ਨੋਰਥ ਜ਼ੋਨ, ਫਿਰ ਨੈਸ਼ਨਲ ਵਿੱਚ 10 ਮੀਟਰ ਕੇਰਲਾ ਵਿੱਚ ਹੋਇਆ ਮੇਰਾ ਮੁਕਾਬਲਾ। ਅਤੇ ਉਹਦੇ ਵਿੱਚ ਮੈਂ ਨੈਸ਼ਨਲ ਵਿੱਚ ਕੁਆਲੀਫਾਈ ਕਰਕੇ ਇੰਡੀਆ ਟੀਮ ਦੇ ਟਰਾਇਲ ਵਿੱਚ ਸਿਲੈਕਟ ਹੋਇਆ ਸੀ ਅਤੇ ਉਹ ਕੁਛ ਗਲਤੀ ਕਰਕੇ ਮੈਂ ਰਹਿ ਗਿਆ ਸੀ ਪਿਛਲੇ ਸਾਲ।
ਹੂੰ ਅੱਛਾ, ਤੁਸੀਂ ਸਟੱਡੀ ਕਰਦੇ ਹੋ?
ਸਟੱਡੀ, ਹਾਂਜੀ, ਬੀਕੌਮ ਸਟੱਡੀ ਕਰਦਾ ਮੈਂ।
ਕਿਹੜੀ ਕਾਹਦੇ ਵਿੱਚ ਪੜ੍ਹ ਰਹੇ ਹੋ?
ਹਾਂਜੀ, ਮੈਂ ਬੀਕੌਮ ਕੰਪਲੀਟ ਹੋ ਗਈ ਮੇਰੀ ਅਤੇ ਹੁਣ ਅੱਗੇ ਫਰਦਰ ਸਟੱਡੀ ਮੈਂ ਐਡਮਿਸ਼ਨ ਲੈਣੀ ਆ।
ਤੁਹਾਡੇ ਪਰਿਵਾਰ ਦਾ ਤੁਹਾਡੇ ਇਸ ਕਾਮਯਾਬੀ ਪਿੱਛੇ ਕਿੰਨਾ ਸਹਿਯੋਗ ਰਹਿੰਦਾ?
ਬਹੁਤ ਸਹਿਯੋਗ ਹੈ ਇਹਦੇ ਵਿੱਚ ਮੇਰਾ ਸਭ ਤੋਂ ਵੱਡਾ ਮੇਰੇ ਪਾਪਾ ਦਾ, ਮੰਮੀ ਦਾ, ਸਭ ਮੇਰੇ ਵੱਡੇ ਭਰਾ ਦਾ, ਤਿੰਨਾਂ ਬਹੁਤ ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੋਂ ਤੱਕ ਪਹੁੰਚਿਆ ਹਜੇ ਤੱਕ।
ਸ਼ਗਨ, ਕੰਪੀਟੀਸ਼ਨ ਕਿੰਨਾ ਕੁ ਟਫ, ਜਿਹੜੇ ਹੋਰ ਵੀ ਬੱਚੇ ਆਏ ਸੀਗੇ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਇਹਦੇ ਵਿੱਚ ਪੂਰੇ ਆਲ ਓਵਰ ਪੰਜਾਬ ਦੇ ਬੱਚੇ ਆਉਂਦੇ ਆ। ਮਤਲਬ ਇਹਦਾ ਜਿਹੜਾ ਇਹਨਾਂ 10 ਜਿਹੜਾ ਹੁਣ ਬਹੁਤ ਹੀ ਮਾਈਨਰ ਜਿਹਾ ਹੁੰਦਾ। ਜਿੱਦਾਂ ਸਾਡਾ ਇੱਕ ਸਿਰ ਦਾ ਵਾਲ ਹੈ, ਉਹਦੇ ਵਿੱਚ ਜਿਹੜਾ 10 ਮੀਟਰ ਜਿਹੜਾ ਡਿਸਟੈਂਸ, ਉਹਦੇ ਵਿੱਚ ਇੱਕ ਸਿਰ ਦਾ ਵਾਲ ਜਿਹੜਾ ਹੁੰਦਾ ਸਾਡਾ ਉਹ ਹੁੰਦਾ, ਮਤਲਬ 10 ਦਾ ਇਨਰ 10 ਦਾ ਉਹ ਸ਼ੋਰਟ, ਮਤਲਬ 0.5 mm ਦਾ ਜਿਹੜਾ ਹੁੰਦਾ ਉਹਦੇ ਵਿੱਚ ਉਹ ਇਨਰ 10 ਵਿੱਚ ਸਾਡਾ ਕਾਊਂਟ ਕੀਤਾ ਜਾਂਦਾ 10 ਮੀਟਰ ਵਿੱਚ।
ਹੂੰ ਅੱਛਾ,
ਮੈਂ ਇਹ ਥੋੜ੍ਹਾ ਟਫ ਹੈ, ਕਾਫੀ ਟਫ ਕੰਪੀਟੀਸ਼ਨ ਹੁੰਦਾ ਇਹਦੇ ਵਿੱਚ।
ਫਿਊਚਰ ਦੇ ਕੀ ਪਲਾਨ ਹੈ, ਕਿ ਹੋਰ ਅੱਗੇ ਕਿੱਥੇ ਵਧਣਾ ਚਾਹੁੰਦੇ ਹੋ ਕਿ?
ਫਿਊਚਰ ਹੁਣ ਮੈਂ ਇਹ ਤੋਂ ਅੱਗੇ ਹੁਣ ਸਟੇਟ ਵਿੱਚ ਗੋਲਡ ਮੈਡਲ ਆਇਆ, ਇਸ ਤੋਂ ਬਾਅਦ ਹੁਣ ਸਾਡਾ ਪ੍ਰੀ ਨੈਸ਼ਨਲ ਕੰਪੀਟੀਸ਼ਨ ਹੋਏਗਾ ਨੋਰਥ ਜ਼ੋਨ, ਉਹਦੇ ਵਿੱਚ ਵੀ ਅਤੇ ਨੈਸ਼ਨਲ ਵੀ ਹੋਏਗਾ। ਉਹਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਹਦੇ ਵਿੱਚ ਵੀ ਗੋਲਡ ਲੈ ਕੇ ਆਵਾਂ ਅਤੇ ਉਸ ਤੋਂ ਬਾਅਦ ਵਿੱਚ ਇੰਡੀਆ ਟੀਮ ਦੇ ਟਰਾਇਲ ਵਿੱਚ ਮੈਂ ਪਹਿਲੇ ਨੰਬਰ 'ਤੇ ਆਵਾਂ, ਤਾਂ ਕਿ ਜੋ ਅੱਗੇ ਵਰਲਡ ਕੱਪ ਜਿਹੜੇ ਹੁੰਦੇ ਓਲੰਪਿਕ ਵਿੱਚ, ਉਹਨਾਂ ਵਿੱਚ ਮੈਂ ਸਿਲੈਕਟ ਹੋਵਾਂ।
ਅੱਜ ਗੋਲਡ ਲੈ ਕੇ ਆਇਆ, ਨੈਸ਼ਨਲ ਦੇ ਵਿੱਚੋਂ ਵੀ ਖੇਡਿਆ, ਜਿੱਤਿਆ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜਦੋਂ ਬੇਟੇ ਦੀ ਉਪਲਬਧੀ ਐਡੀ ਵੱਡੀ ਸੀ?
ਹਾਂਜੀ। ਹਾਂਜੀ ਜੀ। ਬਹੁਤ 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 ਖੁਸ਼ੀ ਹੋ ਰਹੀ ਹੈ ਜੀ, ਇੰਨੀ ਖੁਸ਼ੀ ਕਿ ਦੱਸੀ ਨਹੀਂ ਜਾ ਸਕਦੀ। ਮੇਰਾ ਕਹਿਣਾ ਕਿ ਅੱਗੇ ਤੋਂ ਅੱਗੇ ਭਗਵਾਨ ਇਹਨੂੰ ਜ਼ਿਆਦਾ ਤਰੱਕੀ ਦੇਵੇ ਤਾਂ ਜੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ ਅਤੇ ਆਪਣੇ ਜਿੰਨੇ ਬੱਚੇ ਗਲਤ ਕੰਮਾਂ 'ਚ ਆ ਉਹ ਵੀ ਸੁਧਰਨ ਇਹਦੇ ਵੱਲ ਦੇਖ ਕੇ ਕਿ ਯਾਰ ਅਸੀਂ ਵੀ ਕੁਛ ਖੇਲੀਏ ਅਤੇ ਬੱਚੇ ਨਸ਼ਿਆਂ 'ਤੇ ਨਾ ਪੈਣ। ਮੇਰੇ ਇਹੀ ਕਹਿਣਾ।
ਅਸੀਂ ਦੇਖਿਆ ਜਦੋਂ ਤੁਹਾਡਾ ਬੇਟੇ ਦਾ ਖੁਸ਼ੀ ਤੁਹਾਨੂੰ ਜਿਹੜੀ ਅੱਖਾਂ ਇਮੋਸ਼ਨਲ ਹੋ ਗਏ ਤੁਸੀਂ, ਕੀ ਉਸ ਦਿਲ 'ਚ ਆਇਆ ਸੀਗਾ, ਕੀ ਸੋਚ ਕੇ ਤੁਸੀਂ ਇਮੋਸ਼ਨਲ ਹੋ ਗਏ?
ਹਾਂਜੀ। ਭਾਅ ਜੀ, ਬਹੁਤ ਜ਼ਿੰਦਗੀ 'ਚ ਮਿਹਨਤ ਕੀਤੀ ਜੀ। ਇਹੀ ਸੋਚਿਆ ਕਿ ਮੈਂ ਆਪਣੇ ਬੱਚਿਆਂ ਨੂੰ ਕੁਛ, ਮੈਂ ਨਹੀਂ ਕੁਛ ਬਣ ਸਕਿਆ ਪਰ ਆਪਣੇ ਬੱਚਿਆਂ ਨੂੰ ਕੁਛ ਬਣਾਉਣਾ ਚਾਹੁੰਦਾ ਅਤੇ ਅੱਜ ਮੇਰੀ ਮਿਹਨਤ ਮੈਨੂੰ ਦਿਖ ਰਿਹਾ ਕਿ ਰੰਗ ਲਾ ਰਹੀ ਹੈ। ਮੇਰੇ ਦੋ ਬੇਟੇ ਦੋਨੇ ਵਧੀਆ ਅਤੇ ਉਦੈ ਮਹਾਜਨ ਨੇ ਤਾਂ ਸਿਰ ਇੰਨਾ ਉੱਚਾ ਕਰ ਦਿੱਤਾ ਕਿ ਸੋਚਿਆ ਵੀ ਨਹੀਂ।
ਹੁਣ ਤੁਸੀਂ ਹੋਰ ਮਾਂ-ਬਾਪ ਨੂੰ ਕੀ ਸੰਦੇਸ਼ ਦਿਓਗੇ, ਹੋਰ ਬੱਚਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹੋਰ ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਮੇਰੇ ਪੰਜਾਬ ਦੇ ਨੌਜਵਾਨ ਹੈ ਜਾਂ ਨਸ਼ੇ ਵਾਲੇ ਬੱਚੇ ਨਸ਼ੇ ਕਰਦੇ ਆ, ਛੱਡ ਕੇ ਅਤੇ ਖੇਡਾਂ ਵਾਲੇ ਪਾਸੇ ਆਓ, ਆਪਣੇ ਮਾਂ ਬਾਪ ਦਾ ਮੇਰੇ ਵਾਂਗ ਨਾਂ ਰੋਸ਼ਨ ਕਰੋ। ਜਿੱਦਾਂ ਮੇਰੀਆਂ ਅੱਖਾਂ 'ਚ ਪਾਣੀ ਆਇਆ, ਆਪਣੇ ਮਾਂ ਪਿਓ ਦੀਆਂ ਅੱਖਾਂ 'ਚ ਵੀ ਪਾਣੀ ਲਿਆਓ ਕਿ ਤਾਂ ਕਿ ਸਾਡੇ ਪੰਜਾਬ ਦਾ ਨਾਂ, ਸਾਡੇ ਦੇਸ਼ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਹੋਵੇ। ਮੈਂ ਇਹੀ ਕਹਿੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਖੇਲਾਂ ਨੂੰ ਅੱਗੇ ਕਰੋ।
ਮਹਿਸੂਸ ਹੋਇਆ?
ਪਹਿਲੇ ਤਾਂ ਇਹਦਾ ਫੋਨ ਆਇਆ, ਪਾਪਾ ਦਾ ਫੋਨ ਆਇਆ ਕਿ ਮੁੰਡਾ ਜਿੱਤ ਗਿਆ ਅਤੇ ਗੋਲਡ ਮੈਡਲ ਲੈ ਕੇ ਤੇ ਬੜੀ ਖੁਸ਼ੀ ਹੋਈ ਸਾਨੂੰ।
ਹੂੰ।
ਤੇ ਇਹੀ ਤੇ ਉਹ ਤਾਂ ਉਂਝ ਬੱਚਾ ਸਾਡਾ ਬਹੁਤ ਵਧੀਆ, ਬਚਪਨ ਤੋਂ ਹੀ ਇੰਨਾ ਸ਼ਾਂਤ ਹੈ, ਜਿੱਦਾਂ ਇਹਨੂੰ ਕਹੋ ਤਾਂ ਉੱਦਾਂ ਹੀ ਕਰੇਗਾ। ਕਦੀ ਇਹਨੇ ਕੋਈ ਗਾਲ ਕੋਈ ਮਾਲ ਕਦੀ ਨਹੀਂ ਇਹਦੇ ਮੂੰਹ 'ਚ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈ। ਜਦੋਂ ਵੀ ਕੋਈ ਕਵੇ ਕਿ ਕੋਈ ਕੰਮ ਕਰਦੇ, ਉਸੇ ਵੇਲੇ ਇਹਨੇ ਕਰ ਦੇਣਾ ਵਾ। ਕਦੀ ਇਸ ਮੁੰਡੇ ਨੇ ਜਵਾਬ ਨਹੀਂ ਦਿੱਤਾ ਹੈਗਾ।
ਪੜ੍ਹਾਈ 'ਚ ਕਿੱਦਾਂ ਦਾ?
ਪੜ੍ਹਾਈ 'ਚ ਠੀਕ ਹੈ, ਪੜ੍ਹਾਈ 'ਚ ਠੀਕ ਹੈਗਾ, ਠੀਕ ਠੀਕ ਹੈ, ਮਤਲਬ ਕਿ ਐ ਨਹੀਂ ਕਿ ਮਤਲਬ ਕਿ ਉਹਦਾ ਸੁਭਾਅ ਦਾ ਬਹੁਤ ਵਧੀਆ, ਨੇਚਰ ਬਹੁਤ
ਅੱਛਾ।
ਪੜ੍ਹਾਈ 'ਚ ਵੀ ਵਧੀਆ ਜੀ।
ਵਧੀਆ, ਪੜ੍ਹਾਈ 'ਚ ਵੀ ਵਧੀਆ ਵਾ।
ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਹੈ ਕਿ ਸਾਡਾ ਛੋਟਾ ਭਰਾ ਜਿਹੜਾ ਹੈਗਾ ਹੈ, ਮਤਲਬ ਪੰਜਾਬ ਸਟੇਟ ਵਿੱਚ ਗੋਲਡ ਲੈ ਕੇ ਆਇਆ। ਮਤਲਬ ਸਾਡੇ ਲਈ ਬਹੁਤ ਗਰਵ ਵਾਲੀ ਗੱਲ ਹੈ, ਸਾਡੇ ਪਰਿਵਾਰ ਲਈ, ਸਾਡੇ ਆਪਣੇ ਏਰੀਆ ਲਈ ਬਹੁਤ, ਮਤਲਬ ਇਹਨੇ ਬਹੁਤ ਮਿਹਨਤ ਕੀਤੀ ਹੈਗੀ ਹੈ। ਇਹਦੇ ਸਾਡੇ ਸਾਰੇ ਪੂਰੇ ਪਰਿਵਾਰ ਨੇ ਮਿਹਨਤ ਕੀਤੀ ਹੈਗੀ ਇਹਦੇ ਪਿੱਛੇ। ਸਾਨੂੰ ਬਹੁਤ ਵਧੀਆ ਲੱਗਾ ਇਹ ਕਿ ਗੋਲਡ ਮੈਡਲ ਲੈ ਕੇ ਆਇਆ।
ਛੋਟਾ ਭਰਾ ਸਭ ਤੋਂ ਲਾਡਲਾ ਹੁੰਦਾ ਹੈ ਵੱਡੇ ਭਰਾ ਦਾ। ਜਦੋਂ ਫੋਨ ਆਇਆ ਪਹਿਲੀ ਵਾਰੀ, ਪਤਾ ਕੀ ਰਿਐਕਸ਼ਨ ਸੀ ਉਹਨਾਂ ਦਾ?
ਮੈਂ ਐਕਚੁਅਲੀ ਦੱਸਾਂ ਤਾਂ ਮੈਂ ਸੀਗਾ ਉਸ ਵੇਲੇ ਜਲੰਧਰ, ਅਤੇ ਇਹਦਾ ਮੈਨੂੰ ਫੋਨ ਆਇਆ ਕਿ ਮੇਰਾ ਇੱਦਾਂ ਇੱਦਾਂ ਦੋ ਗੋਲਡ ਮੈਡਲ ਮੈਨੂੰ ਆਏ, ਅਤੇ ਮੇਰੇ ਅੱਖਾਂ 'ਚ ਉਸ ਵੇਲੇ ਪਾਣੀ ਆ ਗਿਆ ਖੁਸ਼ੀ ਨਾਲ। ਉਹ ਖੁਸ਼ੀ ਵਾਲੇ ਆਂਸੂ ਸੀਗੇ। ਮੈਨੂੰ ਬਹੁਤ ਪ੍ਰਾਊਡ ਹੋਇਆ। ਮੈਂ ਫਟਾਫਟ ਪਾਪਾ ਨੂੰ ਫੋਨ ਕੀਤਾ ਕਿ ਪਾਪਾ, ਇੱਦਾਂ ਇੱਦਾਂ ਵੀ ਛੋਟੇ ਦਾ ਗੋਲਡ ਆਇਆ। ਉਹਨੇ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ, ਫਿਰ ਮੈਂ ਪਾਪਾ ਨੂੰ ਖੁਸ਼ੀ ਦਿੱਤੀ, ਇਹ ਨਿਊਜ਼ ਦਿੱਤੀ। ਉਹ ਵੀ ਬਹੁਤ ਖੁਸ਼ ਹੋਏ, ਉਹਨਾਂ ਦੇ ਅੱਖਾਂ 'ਚ ਵੀ ਪਾਣੀ ਆ ਗਿਆ। ਫਿਰ ਘਰ ਆ ਕੇ ਅਸੀਂ ਇਹਦਾ ਵਧੀਆ ਤਰੀਕੇ ਨਾਲ welcome ਕੀਤਾ। ਤੁਹਾਨੂੰ ਬਹੁਤ ਵਧੀਆ ਲੱਗਾ।